ਉਹ ਵੀ ਟਿੱਚਰਾਂ ਕਰਦੇ ਸੀ, ਉਹ ਸੇਵੇ ਹੋਣੀ।
ਠੀਕ ਆ।
ਕਹਿੰਦੇ ਆ ਗਿਆ ਵੀ ਸਾਡੇ ਸੀਰੀ ਦਾ ਮੁੰਡਾ। ਆਹੋ।
ਸੇਵੇ ਕੇ?
ਹਾਂ।
ਠੀਕ ਆ।
ਤੇ ਕਹਿੰਦੇ ਇੱਕ ਸਾਡੇ ਸੀਰੀ ਦਾ ਮੁੰਡਾ ਆ ਗਿਆ, ਇੱਕ ਸਲਾਹੀ ਕਾ ਮੁੰਡਾ ਆ ਗਿਆ ਪੱਤੀ ਚੋਂ।
ਅੱਛਾ, ਉਹ ਰਤਨ, ਰਤਨ।
ਹਾਂ, ਕਹਿੰਦੇ ਇਹ ਬੋਰੀ ਪਾੜ ਕੇ ਜਾਣਗੇ ਅੱਜ।
ਠੀਕ ਆ।
ਟਿੱਚਰਾਂ ਕਰਦੇ ਸੀ।
ਆਖਦੇ ਹਾਂ ਵੀ ਇਹਨੇ ਕਿਹੜਾ ਚੱਕੀ।
ਹਾਂ, ਬੋਰੀ ਬਈ ਪਹਿਲਾਂ ਸਾਡੀ ਪਾਈ ਸੀ 1 ਕੁਇੰਟਲ 40 ਕਿਲੋ ਦੀ।
ਠੀਕ ਆ।
ਜਦੋਂ ਅਸੀਂ ਉਹ ਲਾ ਕੇ ਕੱਢਣ ਬੰਨੇ, ਫੇਰ ਅਸੀਂ ਹੋਰ ਵਧਾਤੀ।
ਠੀਕ ਆ। ਠੀਕ ਆ।
ਜਾਣੀ 20 ਕਿਲੋ।
ਠੀਕ ਆ, ਠੀਕ ਆ।
ਜਾਣੀ 5 ਮਣ ਤੇ ਲੈ ਗਏ।
ਅੱਛਾ, ਇੰਨੀ 5 ਮਣ ਚੱਕ ਤੇ ਕਿਹੜਾ ਹੁੰਦਾ ਸੀ ਤੇਰੇ ਨਾਲ ਬੋਰੀ ਬਰਾਬਰ ਚੱਕਦਾ?
ਹਾਂ, 5 ਮਣ। ਰਤਨ।
ਰਤਨ ਕਿੰਨਾ ਦਾ?
ਸਲਾਹੀ ਕਾ।
ਸਲਾਹੀ ਕਾ ਰਤਨ ਮਧਰਾ ਜਿਹਾ ਬਾਈ ਸੀਗਾ ਉਹ?
ਹਾਂ, ਹਾਂ।
ਸਰਬੇ ਦਾ ਡੈਡੀ?
ਆਹੋ, ਉਹ ਚੱਕਦਾ ਸੀ, ਹੋਰ ਨਹੀਂ ਸੀ ਕੋਈ।
ਠੀਕ ਆ।
ਇੱਕ ਤਾਂ ਇੱਕ ਉਹ ਥੜੇ ਤੇ ਗੱਲ ਕਰਨ ਦੇ ਮੈਂਬਰ ਕਹਿੰਦਾ, 70 ਮੈਂਬਰ ਕਹਿੰਦਾ ਅਸੀਂ ਬੋਰੀ ਬਾਹਲੀ ਭਾਰੀ ਚੱਕਦੇ, ਚਾਰ ਇੱਟਾਂ ਵੀ ਰੱਖ ਦਿੰਦੇ ਸੀ ਉੱਤੇ।
ਅਸੀਂ 20 ਰੱਖ ਲੈਂਦੇ ਸੀ, ਉਹਦਾ ਚਾਰ ਰੱਖਦਾ ਸੀ।
ਹਾਂ ਜਾ।
ਤੇ ਆਹੋ, ਨਹੀਂ ਉਹ ਸੁਣਾਉਂਦਾ ਹੁੰਦਾ ਉਹਦੀਆਂ ਗੱਲਾਂ ਉੱਥੇ, ਆਖੇ ਇੰਨਾ ਤਕੜੇ ਆ।
ਮੈਂ ਦੱਸਦਾ।
ਇਹ ਤਾਂ ਸੁਣ ਲੈ
ਉਹਦਾ ਮੇਜੋ ਨੂੰ ਚੁਕਾਉਂਦਾ ਹੁੰਦਾ ਸੀ ਨਾਲ।
ਹਾਂ, ਪਤਾ ਨਹੀਂ ਬੰਦਾ ਨਾਲ
ਨਹੀਂ, ਮੇਜੋ ਹੀ ਹੁੰਦਾ ਸੀ ਉਹਦੇ ਨਾਲ, ਮੈਨੂੰ ਪਤਾ।
ਹਾਂ, ਤੇ ਕਹਿੰਦਾ ਜੀ ਸਾਰੇ ਭਜਾ ਤੇ ਆਏ ਆ ਜਾ।
ਨਹੀਂ, ਨਹੀਂ, ਅਸੀਂ ਤਾਂ ਸੇਵੇ ਕੀ ਬੋਰੀ ਪਾੜ ਆਂਦੀ।
ਆਹ ਵੇਖ ਲੈ, ਜਿੱਥੇ ਬਾਪੂ ਖੂਹੀ ਤੇ ਬੋਰੀ ਚੱਕ ਦਿੰਦੇ, ਉਹ ਕਿਵੇਂ ਸੀ ਗੱਲ ਆ ਬੋਰੀ ਖੂਹੀ ਵਾਲੀ?
ਉਹ ਵੀ ਟਿੱਚਰਾਂ ਕਰਦੀ ਉਹ ਸੇਵੇ ਹੋਣੀ।
ਠੀਕ ਆ।
ਕਹਿੰਦੇ ਆ ਗਿਆ ਵੀ ਸਾਡੇ ਸੀਰੀ ਦਾ ਮੁੰਡਾ।
ਠੀਕ ਆ।
ਮੇਰਾ ਬਾਪੂ ਪਹਿਲਾਂ ਸੀਰ ਸੂਰ ਲੈਂਦਾ ਹੁੰਦਾ ਸੀ।
ਉਹਨਾਂ ਦੇ?
ਆਹੋ।
ਸੇਵੇ ਕੇ?
ਹਾਂ।
ਠੀਕ ਆ।
ਤੇ ਕਹਿੰਦੇ ਇੱਕ ਸਾਡੇ ਸੀਰੀ ਦਾ ਮੁੰਡਾ ਆ ਗਿਆ, ਇੱਕ ਸਲਾਹੀ ਕਾ ਮੁੰਡਾ ਆ ਗਿਆ ਪੱਤੀ ਚੋਂ।
ਅੱਛਾ, ਉਹ ਰਤਨ, ਰਤਨ।
ਹਾਂ, ਕਹਿੰਦੇ ਇਹ ਬੋਰੀ ਪਾੜ ਕੇ ਜਾਣਗੇ ਅੱਜ।
ਠੀਕ ਆ।
ਟਿੱਚਰਾਂ ਕਰਦੇ ਸੀ।
ਆਖਦੇ ਹਾਂ ਵੀ ਇਹਨੇ ਕਿਹੜਾ ਚੱਕੀ।
ਹਾਂ। ਭਾਈ ਅਸੀਂ ਇਹਨਾਂ ਦੀ ਬੋਰੀ ਸੀ ਸਾਰੀ 3 ਕੁ ਮਣ ਦੀ।
ਚੱਕ, ਹਾਂ।
ਸਾਡਾ ਹੁਣ ਭਾਰ ਬਾਹਲਾ ਚੱਕਿਆ ਸੀ, 5 ਮਣ ਹੀ ਚੱਕਦੇ ਸੀ।
ਠੀਕ ਆ।
ਉਹ ਜਦੋਂ
ਗਾਂਹ। ਠੀਕ ਆ। ਤੇ ਕਿੰਨਾ?
ਅਸੀਂ ਇੱਟਾਂ ਲਾ ਲਈਆਂ ਉੱਤੇ।
ਅੱਛਾ।
ਸਾਨੂੰ ਕਹਿੰਦੇ ਇਹ ਕੀ ਕਰਦੇ ਆ?
ਹਾਂ।
ਅਸੀਂ ਆਖਿਆ ਅਸੀਂ ਵਜਨ ਵਧਾਉਂਦੇ ਆ ਥੋੜ੍ਹਾ ਜਿਹਾ।
ਠੀਕ ਆ, ਠੀਕ ਆ।
ਵੀ ਹੋਰ ਅਸੀਂ ਕੀ ਕਰਨਾ?
ਠੀਕ ਆ।
ਅਸੀਂ 20 ਇੱਟਾਂ ਲਾ ਲਈਆਂ।
ਠੀਕ ਆ।
ਸਾਨੂੰ ਪਤਾ ਸੀ।
ਅੱਛਾ।
ਵੀ 5 ਮਣ ਦੀ ਬੋਰੀ ਚੱਕਦੇ ਆ ਤੇ ਇਹ ਸਾਡੇ ਕੀ ਯਾਦ ਆ 20 ਇੱਟਾਂ।
ਆਹੋ।
ਉਹ ਭਾਈ ਬੈਠੇ ਟਿੱਚਰਾਂ ਜਿਹੀਆਂ ਕਰੀ ਗਏ।
ਵੀ ਹਾਂ ਇਹ ਕਰਨਗੇ, ਹਾਂ। ਕਮਾਲਾਂ ਕੀ
ਜਦੋਂ ਅਸੀਂ ਇੱਟਾਂ ਗਿਣੀਆਂ।
ਵਿੱਚ ਨਾ ਮਾਰ।
ਨਿਕਲੂ।
ਹਾਂ, ਬਸ, ਹਾਂ, ਮਿੱਟੀ ਦਾ ਲਿਆ। ਤੇ ਫੇਰ ਬਾਪੂ?
ਫੇਰ ਜਦੋਂ ਅਸੀਂ 20 ਇੱਟਾਂ ਲਾ ਕੇ ਚੱਕਤੀ ਬੋਰੀ, ਦੋ ਬਾਲੇ ਕੱਢ ਕੇ ਅਸੀਂ ਬੋਰੀ ਰੱਖਤੀ।
ਅੱਛਾ।
ਮੈਂ ਕਿਹਾ, ਚਾਚਾ, ਸੱਦ ਹੁਣ ਆਪਦੇ ਮੁੰਡੇ ਨੂੰ ਜਿਹੜੇ ਨੂੰ ਸੱਦਣਾ।
ਜਿਹੜੇ ਮਰਜ਼ੀ ਨੂੰ ਸੱਦ ਲਾ।
ਹਾਂ, ਕਿਹਨੂੰ ਮਰਜ਼ੀ ਸੱਦ ਲਾ। ਹੋਰ ਵੀ ਪਿੰਡ ਚੋਂ ਜਿਹਨੂੰ ਮਰਜ਼ੀ ਕਹਿ ਦੇ।
ਸੇਵੇ ਬੁੜ੍ਹੇ ਨੂੰ ਆਖਿਆ।
ਹਾਂ। ਉਹ ਮੈਂ ਵੀ ਬੈਠਾ ਸੀ, ਦੋਨੇ ਭਰਾ ਸੀ। ਮੈਂ ਕਿਹਾ ਸੱਦ ਲਾ। ਭਾਈ ਕਹਿੰਦੇ ਉਹ ਕਰੋ, ਬੋਰੀ ਵੱਢ ਕੇ ਖੂਹੀ ਚ ਮਾਰੋ।
ਚੱਕਤੀ ਜਦੋਂ ਬੋਰੀ।
ਆਹੋ।
ਵੀ ਹੁਣ ਨਹੀਂ ਅਸੀਂ ਪਾਉਂਦੇ ਬੋਰੀ।
ਪਾਉਣੀ ਕਾਹਦੀ ਸੀ? ਨਿਕਲਦੀ ਨਹੀਂ ਸੀ ਉਨੀ ਵੀ ਕਿਸੇ ਤੋਂ।
ਠੀਕ ਆ, ਤੂੰ ਤੇ ਰਤਨ ਸਿੱਟੇ ਵਿੱਚ।
ਹਾਂ, ਮੈਂ ਤੇ ਰਤਨ ਨੇ ਭਾਈ ਬੋਰੀ ਵੱਢਤੀ।
ਠੀਕ ਆ, ਠੀਕ ਆ। ਰਤਨ ਬਾਈ, ਊਂ ਪਹਿਲਾਂ ਸਿਹਤ ਵਧੀਆ ਸੀ ਨਾ, ਮਗਰੋਂ ਬਿਮਾਰ ਜਿਹੇ ਰਹਿਣ ਲੱਗ ਗਿਆ।
ਸਿਹਤ ਪੂਰੀ ਵਧੀਆ ਸੀ, ਪੂਰੀ ਵਧੀਆ।
ਹਾਂ।
ਖੇਤ ਪਾਈ ਹੁੰਦੀ ਸੀ।
ਅੱਗੇ ਜੋਰਾਂ ਬੋਰੀਆਂ ਬਾਰੀਆਂ ਚੱਕ।
ਬੋਰੀਆਂ ਬਾਰੀਆਂ ਵੱਧ ਚੱਕਦੇ ਸੀ, ਹੁਣ ਤਾਂ ਬਾਈ ਇਹ ਪੱਠੇ ਨਹੀਂ ਚੱਕਦਾ ਮੇਰੇ ਵਰਗਾ।
ਖੇਤ ਨੇੜੇ ਸੀ। ਫੱਤੀ ਕੇ ਨਾਲ ਸੀ ਮਰਾ ਲਿਆ ਵਾ।
ਠੀਕ ਆ, ਠੀਕ ਆ।
ਤੇ ਉੱਥੋਂ ਆ ਜਾਂਦਾ ਸੀ ਇਹ, ਆ ਜਾ ਬਈ।
ਅੱਛਾ।
ਬੋਰੀ ਫੱਤੀ ਕੇ ਖੇਤ ਪਾਈ ਹੁੰਦੀ ਸੀ ਸਾਡੀ।
ਠੀਕ ਆ, ਠੀਕ ਆ।